ਮਾਮਲਾ Ludhiana ਦੇ ਨਿਊ ਗ੍ਰੀਨ ਸਿਟੀ ਕਲੋਨੀ ਦੇ ਵਿੱਚ ਸਾਹਮਣੇ ਆਂਦਾ, ਜਿੱਥੇ ਕਿ ਰਾਤ ਬਰਾਤੇ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਦਾ ਹੈ, ਜਿੱਥੇ ਦਰਜਨ ਭਰ ਨੌਜਵਾਨਾਂ ਦੇ ਵੱਲੋਂ ਇੱਕ ਘਰ ਦੇ ਉੱਪਰ ਇੱਟਾਂ ਤੇ ਦਾਤਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਹੈ। ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਸਾਫ਼ ਦਿਖਾਈ ਦੇ ਰਿਹਾ ਹੈ ਕਿ ਬੇਖੌਫ ਹੋ ਕੇ ਬਦਮਾਸ਼ ਘਰ ਦੇ ਉੱਪਰ ਇੱਟਾਂ ਬਰਸਾ ਰਹੇ ਨੇ, ਗੇਟ ਉੱਪਰ ਦਾਤ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਇਸ ਦੌਰਾਨ ਦੋਹਾਂ ਹੀ ਪੱਖਾਂ ਵੱਲੋਂ ਇੱਕ ਦੂਜੇ ਉੱਪਰ ਗੰਭੀਰ ਦੋਸ਼ ਲਗਾਏ ਗਏ ਨੇ। ਜੀ ਹਾਂ, ਪਹਿਲੇ ਪੱਖ ਦੀ ਗੱਲ ਕੀਤੀ ਜਾਵੇ, ਪਹਿਲੇ ਪੱਖ ਨੇ ਦੋਸ਼ ਲਗਾਉਂਦੇ ਕਿਹਾ ਕਿ ਉਹਨਾਂ ਦੇ ਘਰ ਤੇ ਹਮਲਾ ਕਰਨ ਵਾਲੇ ਨਸ਼ੇ ਦਾ ਕਾਰੋਬਾਰ ਕਰਦੇ ਨੇ ਅਤੇ ਇਸ ਕਾਰਨ ਉਹਨਾਂ ਦੇ ਮੁਹੱਲੇ ਵਿੱਚ ਕਿਸੇ ਨਾਲ ਨਹੀਂ ਬਣਦੀ, ਜਿਸ ਕਾਰਨ ਉਹਨਾਂ ਨੇ ਬਾਹਰੋਂ ਗੁੰਡੇ ਬੁਲਵਾ ਲਏ ਅਤੇ ਉਹਨਾਂ ਦੇ ਘਰ ਦੇ ਉੱਪਰ ਹਮਲਾ ਕਰਵਾਇਆ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਉਹਨਾਂ ਤੇ ਉਹਨਾਂ ਦੇ ਪਰਿਵਾਰ ਇਹਨਾਂ ਕੋਲੋਂ ਖਤਰਾ ਹੈ, ਜਿਸ ਕਾਰਨ ਉਹਨਾਂ ਨੇ ਪੁਲਿਸ ਕੋਲੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਜੀ ਹਾਂ, ਦੂਜੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਪਹਿਲੇ ਪੱਖ ਵੱਲੋਂ ਲਗਾਏ ਦੋਸ਼ਾਂ ਨੂੰ ਸਿਰੇ ਤੋਂ ਉਹਨਾਂ ਨਕਾਰਿਆ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਬੇਟੀ ਦਾ ਉਸ ਦੇ ਮੁੰਡੇ ਦੇ ਨਾਲ ਰਿਲੇਸ਼ਨ ਸੀ, ਜਿਸ ਕਾਰਨ ਉਹ ਹਰ ਥਾਂ ਉਹਨਾਂ ਦੇ ਬੇਟੇ ਨੂੰ ਇਹ ਕਹਿ ਕੇ ਤਾਨੇ ਮਾਰਦੇ ਸੀ ਕਿ ਉਸ ਦੀ ਭੈਣ ਉਸ ਦੇ ਨਾਲ ਰਹਿੰਦੀ ਸੀ, ਜਿਸ ਕਾਰਨ ਉਸ ਦੇ ਬੇਟੇ ਵੱਲੋਂ ਆਪਣੇ ਦੋਸਤਾਂ ਨਾਲ ਬੁਲਾ ਕੇ ਘਰ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। ਉਹਨਾਂ ਇਹ ਦੋਸ਼ ਇਹ ਵੀ ਲਗਾਇਆ ਕਿ ਉਸ ਵਿਅਕਤੀ ਵੱਲੋਂ ਘਰ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਵਾਇਆ ਜਾ ਰਿਹਾ ਹੈ। ਇਸ ਦੌਰਾਨ ਉਹਨਾਂ ਨੇ ਵੀ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਦੋਨਾਂ ਪੱਖਾਂ ਦੇ ਤੱਥ ਜਾਣਨ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਗੇਟ ਪਿੱਛੇ ਮਾੜੀ ਜੀ ਹੋਈ ਹੈ ਗੱਲਬਾਤ। ਇਹਨਾਂ ਨੇ ਮੁੜ ਕੇ ਮੁੰਡੇ ਮਾਂਡੇ ਬਦਮਾਸ਼ ਬੁਲਾਏ ਹੋਏ ਸੀਗੇ ਜੀ, ਦਾਰੂ ਪੀ ਰਹੇ ਸੀ ਬੈਠੇ ਉੱਥੇ, ਉਹਨਾਂ ਨੇ ਦੇਖ ਲਿਆ ਜੀ।
ਅੱਛਾ। ਹੂੰ
ਜਦੋਂ ਗੱਡੀ ਉਸ ਗੇਟ ਤੋਂ ਕੱਢੀ ਹੈ ਜੀ, ਬਸ ਇੱਥੇ ਆ ਕੇ ਗਾਲੀ ਗਲੋਚ ਕਰਨ ਲੱਗ ਗਏ। ਉਹਨਾਂ ਨੂੰ ਮੈਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਵੀ ਬਾਈ ਦੱਸੋ ਕੀ ਗੱਲ ਹੈ, ਪਰ ਉਹਨਾਂ ਨੇ ਇੱਕ ਗੱਲ ਨਹੀਂ ਸੁਣੀ।
ਹੂੰ
ਜਦੋਂ ਮੈਂ ਮੁੰਡੇ ਦੇਖੇ, ਦਾਤ ਦੇ ਕੇ ਹੱਥ 'ਚ, ਮੈਂ ਆਪਣੀ ਜਾਨ ਬਚਾਈ ਬਸ।
ਹੂੰ
ਆਪਣੀ ਜਾਨ ਬਚਾ ਕੇ ਜਸਟ ਮੈਂ ਜਦੋਂ ਆਪਣਾ ਗੇਟ ਉੱਪਰਲਾ ਹੈਂਡਲ ਹੀ ਲੋਕ ਕੀਤਾ, ਜਦੋਂ ਹੀ ਐਡੀ ਬੜੀ ਇੱਟ ਵੱਜੀ ਹੈ ਸਿੱਧੀ ਗੇਟ ਦੇ ਉੱਤੇ, ਤੇ ਨਾਲ ਹੀ ਹੋਰ ਮੁੰਡੇ ਦਾਤ ਛੁਰੇ ਸਭ ਕੁਝ ਲੈ ਕੇ ਆਏ ਨੇ।
ਹੂੰ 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 ਹੂੰ
ਬਕਾਇਦਾ ਸਭ ਰਿਕਾਰਡਿੰਗਾਂ ਉਹਨਾਂ ਦੀ ਹੋਈਆਂ ਪਈਆਂ ਨੇ। ਕਾਰਵਾਈ ਸਰ ਰਾਤੀ ਆਏ ਸੀਗੇ ਜੀ, ਮੁਲਾਜ਼ਮ ਆਏ ਸੀਗੇ, 1 ਘੰਟੇ ਬਾਅਦ ਪਹੁੰਚੇ ਨੇ ਜੀ ਇੱਥੇ। ਉਹਨਾਂ ਨੇ ਦੋ ਮੁੰਡੇ ਅਰੈਸਟ ਕੀਤੇ ਜਿਹੜੇ ਮੌਕੇ ਤੇ ਸਾਡੇ ਘਰ ਦੇ ਕੋਲੇ ਦਾਤ ਲੈ ਕੇ ਖੜੇ ਸੀਗੇ।
ਠੀਕ ਆ।
ਉਹਨਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਨੂੰ ਚੌਂਕੀ ਲੈ ਗਏ ਨੇ ਜੀ।
ਹੂੰ
15 ਜਾਂ 20 ਮਿੰਟ ਬਾਅਦ ਉਹ ਮੁੰਡੇ ਫਿਰ ਦੁਬਾਰਾ ਆ ਗਏ, ਕਹਿੰਦੇ ਅਸੀਂ ਹੁਣ ਤੁਹਾਨੂੰ ਮਾਰ ਕੇ ਹੀ ਛੱਡਾਂਗੇ।
ਠੀਕ ਆ।
ਅਸੀਂ ਇਹੀ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਜੇ ਤੁਹਾਨੂੰ ਮੁਲਾਜ਼ਮਾਂ ਨੂੰ ਬੁਲਾਇਆ ਆਇਆ, ਉਹ ਸਾਨੂੰ ਮੌਕੇ ਤੇ ਕਹਿ ਰਹੇ ਸੀ ਵੀ ਤੁਸੀਂ ਆ ਜਾਂਦੇ, ਤੁਸੀਂ ਵੀਡੀਓ ਦੇਖ ਕੇ ਦੇਖੋ ਵੀ ਅਸੀਂ ਬਾਹਰ ਆਉਣ ਦੇ ਹਾਲ 'ਚ ਸੀਗੇ।
ਹੂੰ ਹੂੰ
ਮੈਂ ਤੇ ਮੇਰੀ ਮੰਮੀ ਦਾ ਮੇਰੀ ਵਾਈਫ ਸੀ ਘਰੇ।
ਹੂੰ।
2 ਨੰਬਰ ਦਾ ਕੰਮ ਇਹ ਕਰਦੇ ਨੇ, ਸਾਰੀ ਦੁਨੀਆ ਨੂੰ ਪਤਾ, ਇੱਥੇ ਸਾਰੇ ਮਹੱਲੇ ਨੂੰ ਉੱਥੇ ਤੱਕ ਪਿੱਛੇ ਤੱਕ ਪਤਾ ਜੀ।
ਕੀ ਦੋ ਨੰਬਰ ਦਾ ਕੰਮ ਕੀ ਹੈ ਇਹਨਾਂ ਦੇ ਕੋਲ?
ਇਹ ਚਿੱਟੇ ਦਾ ਕੰਮ ਹੈ ਜੀ ਇਹਨਾਂ ਦਾ।
ਹੋਇਆ ਕਿ ਮੇਰਾ ਹਸਬੈਂਡ ਹੈ ਨਹੀਂਗੇ, ਇਹਨਾਂ ਦੇ ਮੁੰਡਿਆਂ ਨੇ ਕੀਤਾ ਹੋਇਆ ਮੇਰੇ ਮੁੰਡੇ ਦਾ ਜੀਣਾ ਹਰਾਮ। ਪਹਿਲਾਂ ਇਹਦਾ ਦੂਜਾ ਬ੍ਰਦਰ ਮੇਰੀ ਬੇਟੀ ਨਾਲ ਰਿਲੇਸ਼ਨ 'ਚ ਸੀਗਾ, ਠੀਕ ਆ, ਉਹ ਸਾਡਾ ਫੈਸਲਾ ਕਰਾਤਾ ਵਿੱਚ ਮੋਹਤਵਾਰ ਬੰਦਿਆਂ ਨੇ ਪੈ ਕੇ। ਇਹ ਹੁਣ ਹਰ ਵਾਰ ਮੇਰੇ ਮੁੰਡੇ ਨੂੰ ਰੋਡਾਂ ਤੇ ਘੇਰ ਘੇਰ ਕੇ ਉਹ ਕੁੜੀ ਵਾਲੀ ਗੱਲ ਸੁਣਾਉਂਦੇ ਆ। ਉਹਨੇ ਫਿਰ ਆਪਣੇ ਜੋ ਅਗਲਾ ਉਹ ਤਾਂ ਕਹਿੰਦਾ ਮੈਂ ਮੇਰੀ ਇੱਜ਼ਤ ਦੇ ਖਿਲਾਫ ਬੋਲਦੇ ਨੇ। ਰਾਤੀ ਇਹ ਸਾਡੀ ਗਲੀ 'ਚ ਇਹਦਾ ਮਤਲਬ ਨਹੀਂ ਬਣਦਾ ਹਾਰਨ ਮਾਰ ਮਾਰ ਕੇ ਸਾਨੂੰ ਛੇੜ ਛੇੜ ਕੇ ਲੰਘਣਾ। ਇੰਨੇ ਵਿਅਕਤੀ ਨਹੀਂ, ਪੰਜ ਛੇ ਉਹਦੇ ਦੋਸਤ ਸੀਗੇ, ਕਿਉਂਕਿ ਮੇਰੇ ਬੇਟੇ ਦਾ ਹੋਇਆ ਆਪਰੇਸ਼ਨ। ਇਹ ਉਹਨੂੰ ਡਾਂਗ ਲੈ ਕੇ ਉਹਦੇ ਮਗਰ ਭੱਜਿਆ। ਫਿਰ ਉਹਨੇ ਆਪਣੇ ਦੋਸਤਾਂ ਨੂੰ ਕਹਿੰਦਾ ਕਿ ਮੈਨੂੰ ਇੱਦਾਂ ਮਾਰਨ ਕੁੱਟਣ ਆ ਗਿਆ, ਇੱਦਾਂ ਇਹਨੇ ਲੜਾਈ ਵਧਾ ਲਈ। ਇਹਨੇ ਆਪ ਡਾਂਗ ਲੈ ਕੇ ਆਂਦੀ ਪਹਿਲਾਂ, ਉਹ ਇਹਨਾਂ ਨੇ ਵੀਡੀਓ ਨਹੀਂ ਦਿਖਾਈ।
ਮਹੱਲੇ ਦੇ ਸਾਰੇ ਮੇਰੇ ਨਾਲ ਖੜੇ ਆ, ਰਾਤੀ ਵੀ ਨਾਲ ਗਏ ਮੇਰੇ ਨਾਲ ਮਹੱਲੇ, ਸਾਰਾ ਮਹੱਲਾ ਮੇਰੇ ਨਾਲ ਆ, ਸਾਰੀ ਗਲੀ ਦਾ ਇਹਨਾਂ ਨੇ ਦੁਖੀ ਕੀਤਾ। ਇੱਕ ਬੰਦਾ ਹੀ ਜਨਾਨੀ ਦੇ ਘਰੇ ਆਉਂਦਾ, ਇੱਕ ਜਾਂਦਾ, ਸਾਰਾ ਦਿਨ ਇਹ ਮੇਲਾ ਲਾ ਕੇ ਰੱਖਦੀ ਆ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।